ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Chacha Sinri ਤੇ। ਦੋਸਤੋ, sidhu moose wala ਅਤੇ brown boys ਦੇ ਮੈਂਬਰ sunny malton ਦੀ ਯਾਰੀ ਟੁੱਟੇ ਨੂੰ ਇੱਕ ਸਾਲ ਹੋਣ ਵਾਲਾ ਹੈ ਅਤੇ ਦੋਸਤੋ, sidhu moose wala ਨੇ ਇੱਕ ਵਾਰ ਲਾਈਵ ਆਉਣ ਤੋਂ ਬਾਅਦ sunny malton ਅਤੇ brown boys ਦਾ ਜ਼ਿਕਰ ਕਦੇ ਵੀ ਨਹੀਂ ਕੀਤਾ ਆਪਣੇ ਕਿਸੇ ਸਟੇਜ ਸ਼ੋਅ ਜਾਂ ਇੰਸਟਾਗ੍ਰਾਮ ਲਾਈਵ ਵਿੱਚ।
ਯਾਰ ਮਾਰ ਜੇ ਅਸੀਂ ਕਰੀ ਹੋਊਗੀ ਤਾਂ ਸਾਡਾ ਭੱਠਾ ਬਹਿ ਜਾਊਗਾ, ਜੇ ਅਸੀਂ ਠੱਗੀਆਂ ਮਾਰਾਂਗੇ ਤਾਂ ਸਾਡਾ ਕੰਮ ਨਿਬੜ ਜਾਊਗਾ, ਗੱਲ ਮੁੱਕੀ। ਤੁਸੀਂ ਗੱਲਾਂ ਕਰ ਰਹੇ ਹੋ ਇਹ ਉਹ, ਮਿੱਤਰੋ ਸਟੂਡੈਂਟ, ਠੀਕ ਹੈ ਨਾ, ਇਹ ਮੈਂ ਉਦੋਂ ਨਹੀਂ ਧਿਆਨ ਦਿੱਤਾ, ਤੁਸੀਂ ਸਟੂਡੈਂਟਾਂ ਤੋਂ ਦਸ ਪੰਦਰਾਂ ਸਟੂਡੈਂਟ ਤੁਹਾਨੂੰ ਹੁਣੇ ਹੀ ਮਿਲ ਜਾਣਗੇ ਇੱਥੋਂ ਜਿਨ੍ਹਾਂ ਦੇ ਪੈਸੇ ਖਾ ਖਾ ਤੁਸੀਂ ਕਹਿ ਕੀਤੇ ਨਾ, ਮੈਂ ਕਹਿਣਾ ਨਹੀਂ ਚਾਹੁੰਦਾ।
ਤਾਂ ਦੋਸਤੋ, sidhu moose wala ਨੇ ਆਪਣੇ ਹਾਲੇ 'ਚ ਹੋਏ ਦਿੱਲੀ ਕਲੱਬ ਸ਼ੋਅ ਵਿੱਚ sunny malton ਨੂੰ ਯਾਦ ਕੀਤਾ ਅਤੇ ਅੱਗੇ ਉਹ sunny malton ਨੇ ਵੀ ਰਿਪਲਾਈ ਕੀਤਾ sidhu moose wala ਨੂੰ। ਦੋਸਤੋ, ਆਓ ਦੇਖੀਏ ਉਸ ਵੀਡੀਓ ਨੂੰ ਜਿਸ ਵਿੱਚ sidhu moose wala sunny malton ਨੂੰ ਯਾਦ ਕਰ ਰਿਹਾ ਹੈ। ਤਾਂ ਦੋਸਤੋ, ਜਦੋਂ ਇਹ ਵੀਡੀਓ ਦੀ ਕਲਿੱਪ ਕੱਟ ਕੇ ਇੱਕ ਸਿੱਧੂ ਰੈਵੋਲੂਸ਼ਨਰ ਨਾਮੀ ਇੰਸਟਾ ਪੇਜ ਨੇ ਪਾਈ ਤਾਂ sunny malton ਨੇ ਇਸ ਦੇ ਨੀਚੇ ਕਮੈਂਟ ਕਰਕੇ ਲਿਖਿਆ ਕਿ ਇੱਕ ਵਾਰ ਹੋਰ ਬਰੂ ਅਤੇ ਉਸ ਦੇ ਨਾਲ ਤਿੰਨ ਗੁਲਾਬੀ ਦਿਲ ਵੀ ਦਿੱਤੇ, ਜਿਸ ਵਿੱਚ ਇੱਕ ਦਿਲ sidhu moose wala ਲਈ ਅਤੇ ਇੱਕ ਬਿੱਗ ਬਰਡ ਅਤੇ ਇੱਕ ਖੁਦ ਲਈ, ਕਿਉਂਕਿ ਇਹਨਾਂ ਤਿੰਨਾਂ ਦੀ ਆਪਸ ਵਿੱਚ ਇੱਕ ਟੀਮ ਹੁੰਦੀ ਸੀ ਜਿਸ ਦਾ ਨਾਮ ਸੀ brown boys. ਸੋ ਦੋਸਤੋ, ਤੁਹਾਨੂੰ ਕਿੱਦਾਂ ਲੱਗੀ ਸਾਡੀ ਅੱਜ ਦੀ ਇਹ ਵੀਡੀਓ? ਜੇਕਰ ਵਧੀਆ ਲੱਗੀ ਤਾਂ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।